ਸਤਿ ਸ਼੍ਰੀ ਅਕਾਲ ਜੀ, ਸੋਖ ਡੇਰੀ ਫਾਰਮ ਤੇ ਤੁਹਾਡਾ ਬਹੁਤ ਬਹੁਤ welcome ਹੈ ਜੀ। ਅੱਜ ਦੀ ਵਿਜ਼ਿਟ ਹੈਗੀ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਸੁਖਵੀਰ ਕੋ ਆਏ ਹੋਏ ਆ, ਤਿੰਨ ਝੋਟੀਆਂ ਲੈ ਕੇ ਆਏ, ਇੱਕ ਸੂਈ ਸਵਾਈ, ਦੋ ਗੱਭਣ। ਪੁੱਛਨੇ ਆ ਸਾਰੀ ਡਿਟੇਲ, ਕਰਨੇ ਆ ਸਾਰੀ ਗੱਲਬਾਤ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਵੀ ਨਵੀਂ ਤੋਂ ਵੀਡੀਓ ਤੁਹਾਡੀ ਰੋਜ਼ ਪਹੁੰਚ ਸਕੇ। ਆਜੋ ਕਰਨੇ ਆ ਗੱਲਬਾਤ, ਪੁੱਛਨੇ ਆ ਸਾਰੀ ਡਿਟੇਲ ਜੀ। ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਜੀ?
ਹਾਂਜੀ ਹਾਂਜੀ, ਵਧੀਆ, ਬਸ ਚੜ੍ਹਦੀ ਕਲਾ, ਵਧੀਆ। ਬਾਕੀ ਸੁੱਖ ਡੇਰੀ ਫਾਰਮ ਤੇ ਵੇਖਣ ਵਾਸਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ, ਲਾਈਕ, ਕਮੈਂਟ ਵਧੀਆ ਵਧੀਆ ਕਰ ਦਿਆ ਕਰੋ।
ਹਾਂਜੀ।
ਆਉਣ ਵਾਸਤੇ ਵਧੀਆ ਵਧੀਆ ਤੁਹਾਡੇ ਕੋਲ ਵੀਡੀਓ ਆਉਂਦੇ ਰਹੇ, ਮਾਲ ਮੂਲ ਇਦਾਂ ਵੇਚ ਜਾਂਦਾ ਰਿਹਾ ਤੇ ਅੱਗੇ ਵੀਡੀਓ ਥੋੜੀ ਘੱਟ ਪਾਉਂਦੇ ਰਹੇ ਚੈਨਲ ਤੇ। ਹੁਣ ਲਗਾਤਾਰ ਆਪਾਂ ਮਾਲ ਦੇ ਵੀਡੀਓ ਅਪਲੋਡ ਵਿਖਾਲਦਾ ਕਰਾਂਗੇ।
ਹਾਂ, ਰੋਜ਼ ਦੀ ਰੋਜ਼ ਨਵੀਂ ਵੀਡੀਓ ਵਿਖਾਇਆ ਕਰਾਂਗੇ।
ਮਾਲ ਨਾ ਥੋੜਾ ਵਪਾਰੀ ਵਪੂਰੀ ਆਪਣੇ ਕੋਲ ਲਈ ਜਾਂਦੇ ਰਹੇ, ਵੇਚਣ ਵੂਚਣ ਵਾਲੇ ਜ਼ਿਆਦਾ, ਤੇ ਫਿਰ ਉਹ ਮਾਲ ਨਾ ਫਿਰ ਸ਼ੇਅਰ ਥੋੜਾ ਘੱਟ ਗਾੜੀ ਕਰੀਦਾ, ਤੇ ਗਾੜੀ ਵੀ ਉਹਨਾਂ ਨੇ ਵੇਚਣਾ ਵੂਚਣਾ ਹੁੰਦਾ ਮਾਲ ਫੜ ਖੁੜ ਕੇ ਸਾਰਿਆਂ ਨੇ, ਤੇ ਫਿਰ ਤਾਂ ਥੋੜੀ ਆਪਾਂ ਵੀਡੀਓ ਨਾ ਆਪਣੇ ਕੋਲ ਘੱਟ ਪੈਂਦੀ ਹੈ।
ਹਾਂਜੀ ਹਾਂਜੀ। ਅੱਛਾ। ਹਾਂਜੀ ਹਾਂਜੀ।
ਫਿਰ ਅਗਲੇ ਬੰਦੇ ਨੇ ਵੇਚਣ ਵਾਸਤੇ ਖੜਨਾ ਹੁੰਦਾ ਨਾ ਜਦੋਂ ਮਾਲ, ਤੇ ਫਿਰ ਉਹ ਸਾਰੇ ਕਹਿੰਦੇ ਵੀ ਮਾਲ ਥੋੜਾ ਨੰਗਾ ਹੋ ਜਾਂਦਾ ਵਾ।
ਹਾਂਜੀ ਹਾਂਜੀ। ਹੁਣ ਰੋਜ਼ ਨਵੀਂ ਤੋਂ ਨਵੀਂ ਵੀਡੀਓ ਤੁਹਾਨੂੰ ਰੋਜ਼ ਵਿਖਾਇਆ ਕਰਾਂਗੇ।
ਨਵੀਂ ਤੋਂ ਨਵੀਂ ਵੀਡੀਓ, ਮਾਲ ਆਪਣੇ ਕੋਲ ਕਾਫੀ ਜ਼ਿਆਦਾ ਬੱਝਾ ਵਾ। ਇੱਧਰ ਵੀ ਝਾਤੀ ਮਰਵਾ ਦਿਓ, ਬਾਹਰ ਵੀ, ਉੱਧਰ ਵੀ, ਅੰਦਰ ਵੀ ਝਾਤੀ ਮਾਰੋ, ਅੰਦਰ ਵੀ ਝੋਟੀਆਂ ਬੱਝੀਆਂ।
ਹਾਂਜੀ, ਵਾਧੂ ਚੰਗੀਆਂ ਝੋਟੀਆਂ।
ਤੇ ਹੁਣ ਲਗਾਤਾਰ ਵੀਡੀਓ ਪਾਉਂਦੇ ਰਹਾਂ ਕਰਾਂਗੇ।
ਅੱਜ ਕਿੰਨੀਆਂ ਜੇ?
ਅੱਜ ਤਿੰਨਾਂ ਮਈਆਂ ਦੀ ਵੀਡੀਓ ਤੁਹਾਨੂੰ ਵਿਖਾ ਦਿੰਦੇ।
ਸੂਈਆਂ ਤੇ ਗੱਭਣਾਂ?
ਇੱਕ ਸੂਈ ਝੋਟੀ, ਦੋ ਗੱਭਣਾਂ ਤਿਆਰ ਆ।
ਇੱਕ ਨੀਲੀ ਦੀ ਆ ਗਈ।
ਹਾਂਜੀ ਹਾਂਜੀ।
ਇਹਦੇ ਬਾਰੇ ਦੱਸੋ।
ਇਹ ਦੂਜੇ ਸੂਏ ਝੋਟੀ ਸੂਈ ਜੋ, ਅੱਜ ਕੋਈ ਸੱਤਵਾਂ ਅੱਠਵਾਂ ਦਿਨ ਤੁਹਾਨੂੰ ਸੂਈ ਨੂੰ ਆ, 9 ਤੋਂ 10 ਕਿਲੋ ਦੁੱਧ ਤਿਆਰ ਹੈ ਇਹਦੇ ਥੱਲੇ।
ਹਾਂਜੀ। ਮਗਰ ਕੀ?
ਹਾਂਜੀ,
ਮਗਰ ਕੀ ਜੇ, ਕੱਟਾ ਤੇ ਕੱਟੀ?
ਮਗਰ ਕੱਟਾ ਜੋ, 9-10 ਕਿਲੋ ਦੁੱਧ ਤਿਆਰ ਆ। ਥਣ ਦੀ ਕੁਆਲਿਟੀ ਬਹੁਤ ਪਸਮਾ ਕੇ ਬਣਾ ਜਾਂਦੀ ਵਧੀਆ।
ਵਧੀਆ ਕੱਦ ਕਾਠ, ਚੰਗੀ ਝੋਟੀ ਆ ਜੀ। ਲੈ ਆਓ, ਲੈ ਆਓ।
ਵੈਸੇ ਝੋਟੀ ਮਗਰੋਂ ਪਲੀ ਜੁੜੀ ਗੱਡੀ ਹੈ, ਬਾਕੀ ਕੱਦ ਕਾਠ ਵੱਡਾ ਵਾ, ਬਹੁਤ ਚੰਗੀ ਝੋਟੀ ਹੈ।
ਹਾਂਜੀ ਹਾਂਜੀ, ਸੇਮ ਕੁਆਲਿਟੀ ਵਧੀਆ ਜੀ। ਦੁੱਧ ਵਾਲੀ ਝੋਟੀ। ਕਿੰਨਾ ਕੁ ਦੁੱਧ ਚਵਾ ਜਾਏਗੀ?
ਹਾਂਜੀ, ਦੁੱਧ 11-12 ਕਿਲੋ ਝੋਟੀ ਖੁੱਲਾ ਚਵਾ ਜਾਏਗੀ।
ਦੁੱਧ ਮੈਂ ਕਿਹਾ ਕਿੰਨਾ ਕੁ ਚਵਾ ਜੇ? ਹਜੇ ਸੱਜਰ ਸੂਈ ਝੋਟੀ, ਮਗਰ ਕੱਟੀ। ਨੂੰ ਪੁੱਛਦੇ ਆ ਰੇਟ, ਰੇਟ ਜਾਇਜ਼ ਹੀ ਹੁੰਦਾ। ਰੇਟ ਕੀ ਜੇ?
ਰੇਟ ਤਾਂ ਝੋਟੀ ਭਾਵੇਂ 85 ਦੀ ਵੇਚ ਲਈਏ, 85 80 ਦੀ ਨਹੀਂ, ਮਾਲ ਮਹਿੰਗਾ, ਮਾਲ ਥੋੜਾ ਮੰਦਾ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਆਹ ਵਾਲੀ ਝੋਟੀ ਨੇ 85 85 ਦੀਆਂ ਵੇਚੀਆਂ ਆਪਾਂ।
ਹਾਂਜੀ ਹਾਂਜੀ।
ਮੁੱਲ 85 ਕਰ ਲਈਏ, 80 ਕਰ ਲਈਏ, 76,000 ਦੀ ਝੋਟੀ ਦੇ ਦਾਂਗੇ।
ਮਾਣ ਤਾਨ ਕਰ ਦੋਗੇ?
ਹੋ ਜਾਏਗਾ, ਕੋਈ ਮੌਕੇ ਤੇ ਕੋਈ ਵੀਰ ਭਰਾ ਫੋਨ ਲਾਏਗਾ ਜ਼ਰੂਰ ਹੋ ਜਾਏਗਾ, ਹੋਰ ਹੋ ਜਾਏਗਾ, ਦੇ ਦਾਂਗੇ।
75 ਦੀ ਦੇ ਦਿਓ, 1000 ਕਰ ਦਿਓ।
ਕੋਈ ਵੀਰ ਭਰਾ ਫੋਨ ਲਾਏਗਾ ਮਾਨਤਾਨ ਜ਼ਰੂਰ ਕਰਾਂਗੇ।
ਜਿਹੜੀ ਚੰਗੀ ਝੋਟੀ, ਸੂਈ ਸਵਾਈ, ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਪੂਰੀ।
ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰਕੇ ਖੜਿਆ, ਆਨਲਾਈਨ ਵੀ ਕਰਾਏਗੀ, ਫੁੱਲ ਦਾ ਫੁੱਲ ਗਾਰੰਟੀ ਹੋਏਗੀ।
ਹਾਂਜੀ, ਆਹ ਦੂਜੇ ਨੰਬਰ ਤੇ ਨੀਲੀ ਰਾਵੀ ਆ ਗਈ।
ਇਹ ਵੀ ਦੂਜੇ ਸੂਏ ਝੋਟੀ ਤਿਆਰ ਜੋ,
ਗੱਭਣ, ਥਣ ਕੁਆਲਿਟੀ ਇਹਦੀ ਬਹੁਤ ਚੰਗੀ।
ਮਾਲਕਾਂ ਦੇ ਕਹਿਣ ਤੇ ਮੁਤਾਬਕ 11-12 ਕਿਲੋ ਪਹਿਲਾਂ ਝੋਟੀਆਂ ਦੁੱਧ ਚਵਾਇਆ।
ਐ ਕਿ ਦੂਜੇ ਸੂਏ।
ਹਾਂਜੀ ਹਾਂਜੀ।
ਝੋਟੀ ਬਹੁਤ ਚੰਗੀ ਅਜੇ ਦਿਨੇ 2 ਦਿਨ ਕੱਢ ਦੇਣਾ ਝੋਟੀ।
ਇਹਦਾ ਵੀ ਕੱਦ ਨਾ ਬਹੁਤਾ ਵੱਡਾ ਨਾ ਛੋਟਾ, ਵੱਡਾ ਵੱਡਾ ਹੈ।
ਬਾਰਡਰ ਦੇ ਕੰਡੇ ਤੇ ਝੋਟੀ ਲਈ ਹੈ, ਵੇਖੋ ਝੋਟੀ।
ਤਿਆਰ ਝੋਟੀ ਇਹ ਵੀ। ਨੀਲੀ ਦੀਆਂ ਕੁਝ ਕੁਝ ਨਿਸ਼ਾਨੀਆਂ ਪੂਰੀਆਂ ਕਰਦੀ ਹੈ। ਲੈ ਆਓ ਜੀ।
ਦੇਖੋ ਝੋਟੀ ਦਾ ਮੱਥਾ, ਥਣ ਥੋਣਾ, ਥਣਾਂ ਦੀ ਪਿੱਛੇ ਦੀ ਆਪਣੀ ਫੁੱਲ ਬਟਾ ਫੁੱਲ ਗਰੰਟੀ ਹੋਏਗੀ।
ਨੀਲੀ ਦੀ ਝੋਟੀ ਆ ਜਾਂਦੀ। ਹਾਂ, ਕੁਆਲਿਟੀ ਚੰਗੀ, ਵੇਲ ਵੂਲ ਪਲੀ ਤੁਲੀ ਝੋਟੀ। ਇਹਦਾ ਵੀ ਰੇਟ ਜਾਇਜ਼ ਜੀ?
ਹਾਂਜੀ। ਮੁੱਲ ਦਾ 85,000 ਆ, 80,000 ਦੀ ਦੇ ਦਾਂਗੇ।
ਹਾਂਜੀ। ਕੁਛ ਕੋਈ ਮਾਣ ਤਾਣ ਕਰ ਦਿਓ।
ਹੋ ਜਾਏਗਾ, ਕੋਈ ਗੱਲ, ਕੋਈ ਵੀਰ ਭਰਾ ਲਾਏਗਾ।
2000 ਛੱਡ, 83,000 ਦੀ।
ਹਾਂਜੀ, ਦੇ ਦਾਂਗੇ।
ਟੋਪ ਕੁਆਲਿਟੀ, ਟੋਪ ਕਲਾਸ ਝੋਟੀ ਆ ਜੀ। ਤੀਜੇ ਨੰਬਰ ਤੇ ਆ ਝੋਟੀ ਆ ਗਈ, ਪਰ ਕੱਦ ਕਾਠ ਦੀ ਬਹੁਤ ਵੱਡੀ ਆ ਜੀ, ਤਿਆਰ ਝੋਟੀ ਹੈ। ਥਣ ਕੁਆਲਿਟੀ ਇਹਦੀ ਬਹੁਤ ਵਧੀਆ, ਦੁੱਧ ਵਾਲੀ। ਕਿੰਨਵੇਂ ਸੂਏ ਜੇ?
ਇਹ ਤੀਜਾ ਸੂਆ ਸੂਣੀ।
ਤੀਜਾ ਸੂਆ, ਤਿਆਰ ਹੀ ਹੈ ਨਾ?
ਹਾਂਜੀ। ਦੁੱਧ ਮੈਂ 13 14, 13 14 ਕਿਲੋ ਭਰ ਦਿੰਦਾ।
13-14 ਕਿਲੋ ਦੁੱਧ ਮਾਲਕਾਂ ਦੇ ਕਹਿਣ ਚਵਾਉਂਦੀ ਰਹੀ ਹੈ ਜੀ। ਚੰਗੀ ਕੱਦ ਕਾਠ ਦੀ। ਲੈ।
ਇਹ ਮਾਲ ਥੋੜਾ ਭੁੱਖਾ ਭੁੱਖਾ ਹੈ। ਥਣ ਦੀ ਕੁਆਲਿਟੀ, ਲੇਵੇ ਦੀ ਕੁਆਲਿਟੀ ਚੈੱਕ ਕਰਾ ਦਿਓ।
ਹਾਂ, ਮੀਂਹ ਕਰਕੇ। ਇਹਦਾ ਵੀ ਰੇਟ ਜਾਇਜ਼ ਹੀ ਕਰਨਾ ਵੀਰ ਹੋਣਾਂ ਨੇ। ਵੀਡੀਓ ਵੱਧ ਤੋਂ ਵੱਧ share, like, subscribe, notification on ਕਰ ਲਿਆ ਕਰੋ ਵੀ ਅਗਲੀ ਵੀਡੀਓ ਤੁਹਾਡੇ ਕੋਲ ਜਲਦ ਪਹੁੰਚ ਸਕੇ। ਲਾਈਕ, ਸਬਸਕ੍ਰਾਈਬ ਤੇ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ। ਪੁੱਛਨੇ ਇਹਦਾ ਵੀ ਰੇਟ ਕਰਨੇ ਫਿਰ ਇਹਦੀ। ਇਹਦਾ ਕੀ ਰੇਟ ਜੇ?
ਮੁੱਲ ਇਹਦਾ 85,000, 80 ਦੀ ਦੇ ਦਾਂਗੇ।
ਉੱਚ ਮਾਂ ਦਾ 2000 ਰੁਪਇਆ ਛੱਡ ਦੇ, ਦੋ ਘੱਟ 80।
ਹੋ ਜਾਏਗਾ ਹਜ਼ਾਰ ਖੰਡ ਦਾ। ਕੋਈ ਗੱਲ ਨਹੀਂ, ਦੇ ਦਾਂਗੇ।
13-14 ਕਿਲੋ ਦੁੱਧ ਚਵਾਉਂਦੀ।
ਹਾਂਜੀ, ਹੋ ਜਾਏਗੀ ਆਪਣੀ ਤਸੱਲੀ ਕਰਕੇ।
ਇਹ ਤਿੰਨ ਝੋਟੀਆਂ ਦੇ ਫਿਰ
ਹੁਣ ਦੇਖੋ ਕਾਲੀ ਜਾਮਣੂ ਵਰਗੀ ਝੋਟੀ, ਕਾਲੀ ਸ਼ਾਹ, ਦੇਖੋ ਰੰਗ ਕਿੰਨਾ ਝੋਟੀ ਦਾ।
ਸੂਈ ਵਾਲੀ ਟਿੱਪ ਕਰੇ ਸੂਈ ਆਪਣੀ ਦੋ ਟਾਈਮ।
ਇਹ ਵੀ ਦੁੱਧ 13 14 ਕਿਲੋ, ਮਾਲਕ ਨੇ ਕਹਿੰਦਾ 13 ਕਿਲੋ ਦੁੱਧ ਹੁੰਦੀ।
ਨੀਲੀ ਦੀ ਇਹ ਵੀ ਬੜੀ ਸੁੰਦਰ ਝੋਟੀ ਆ।
ਹਾਂਜੀ, ਮੱਥੇ ਦੇ ਫੁੱਲ,
ਆਹ ਸੂਈ ਝੋਟੀ, ਇਹ ਵੀ ਚੰਗੀ ਪਲੀ ਝੋਟੀ, ਵੱਡੇ ਕੱਦ ਕਾਠ ਦੀ।
ਬਾਕੀ ਪਲੀਆਂ ਜੁੜੀਆਂ ਝੋਟੀਆਂ ਵਾ।
ਬਾਕੀ ਕੋਈ ਵੀ ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਕਰੇ ਆਣ ਕੇ ਖੜ ਕੇ।
ਹਾਂਜੀ, ਐਡਰੈਸ ਬੋਲ।
ਪਿੰਡ ਸ਼ਿਕਾਰ ਮਾਸੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ।
ਫੋਨ ਨੰਬਰ 9855501706। ਹਰ ਹਾਲਤ 'ਚ ਆਪਣੇ ਕੋਲ ਕੋਈ ਮਹੀਆਂ 6 ਤੋਂ 7 8 ਮਹੀਆਂ ਆਪਣੇ ਕੋਲ ਖਲੋਤੀਆਂ ਹੀ ਰਹਿੰਦੀਆਂ, ਜਦੋਂ ਕੋਈ ਮਰਜ਼ੀ ਆਣ ਕੇ ਆਪਣੀ ਖੜ ਸਕਦਾ ਆਣ ਕੇ।
ਹਜੇ ਵੀ ਆਪਣੇ ਕੋਲ ਦੋ ਝੋਟੀਆਂ ਵੀ ਤਿਆਰ ਤੇ ਉਹ ਵੀ ਰੋਜ਼ ਤੋਂ ਰੋਜ਼ ਨਵੀਂ ਸਵੇਰੇ ਜ਼ਰੂਰ ਅਪਲੋਡ ਫਿਰ ਵੀਡੀਓ।
ਸਵੇਰੇ ਫੇਰ ਵੱਡੀਆਂ ਝੋਟੀਆਂ, ਇਹਨਾਂ ਤੋਂ ਵੀ ਵੱਡੀਆਂ ਝੋਟੀਆਂ ਦੀ ਵੀਡੀਓ ਪਾਉਣੀ।
ਹਾਂ, ਚੰਗੀਆਂ ਝੋਟੀਆਂ।
ਹਾਂ, ਬਹੁਤ ਚੰਗੀਆਂ ਝੋਟੀਆਂ।
ਰੋਜ਼ ਰੋਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।